ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan Channel ਉੱਪਰ ਤਹਿ ਦਿਲੋਂ ਸਵਾਗਤ ਹੈ। ਇਹ ਇੱਕ ਸੱਚੀ ਘਟਨਾ ਹੈ। ਇਸ ਕਹਾਣੀ ਵਿੱਚ ਇੰਦਰ ਨੇ ਆਪਣੇ ਅੱਖੀਂ ਦੇਖੇ ਹਾਲ ਨੂੰ ਬਿਆਨ ਕੀਤਾ ਹੈ। ਇੰਦਰ ਇੰਦਰ ਦਾ ਜਨਮ ਉੱਨੀ ਸੌ ਅਠੱਤਰ ਵਿੱਚ ਹੋਇਆ। ਉਸਦੇ ਚਾਚਾ ਜੀ ਦਾ ਵਿਆਹ ਉੱਨੀ ਸੌ ਸਤਾਸੀ ਵਿੱਚ ਹੋਇਆ। ਉਹ ਉਦੋਂ ਦਸ ਸਾਲ ਦਾ ਹੀ ਸੀ। ਭਾਵੇਂ ਉਸ ਦੀ ਉਮਰ ਦਸ ਸਾਲ ਦੀ ਹੀ ਸੀ, ਪਰ ਉਸ ਨੂੰ ਇਹ ਘਟਨਾ ਦਾ ਇੱਕ ਇੱਕ ਵਾਕਾ ਚੰਗੀ ਤਰ੍ਹਾਂ ਯਾਦ ਹੈ। ਇੰਦਰ ਦੇ ਚਾਚਾ ਜੀ ਦੇ ਵਿਆਹ ਦੌਰਾਨ ਇੱਕ ਬੱਸ, ਦੋ ਕਾਰਾਂ, ਤਿੰਨ ਜੀਪਾਂ ਅਤੇ ਕੁਝ ਹੋਰ ਰਿਸ਼ਤੇਦਾਰਾਂ ਦੀਆਂ ਵੀ ਜੀਪਾਂ ਸੀ। ਉਸ ਸਮੇਂ ਵਿੱਚ ਜ਼ਿਆਦਾ ਲਕਸਰੀ ਗੱਡੀਆਂ ਨਹੀਂ ਹੁੰਦੀਆਂ ਸਨ। ਬਰਾਤ ਤਕਰੀਬਨ ਨੌ ਵਜੇ ਹੀ ਘਰੋਂ ਚੱਲ ਪਈ। ਕੁਝ ਸਿਆਣੇ ਬੰਦੇ ਜੀਪਾਂ ਵਿੱਚ ਅਤੇ ਕੁਝ ਕਾਰਾਂ ਵਿੱਚ ਸਵਾਰ ਹੋ ਗਏ। ਉਸ ਸਮੇਂ ਦੇ ਯੰਗ ਏਜ ਲੜਕੇ ਬੱਸ ਵਿੱਚ ਹੀ ਸਵਾਰ ਹੋ ਗਏ। ਬੱਸ ਦਾ ਡਰਾਈਵਰ ਬਹੁਤ ਸਿਆਣਾ, ਸਮਝਦਾਰ ਅਤੇ ਅੰਮ੍ਰਿਤਧਾਰੀ ਬੰਦਾ ਸੀ। ਕੁਝ ਯੰਗ ਏਜ ਲੜਕੇ ਸਵੇਰੇ ਹੀ ਸ਼ਰਾਬ ਦੇ ਨਸ਼ੇ ਵਿੱਚ ਸਨ। ਉਹਨਾਂ ਨੇ ਡਰਾਈਵਰ ਨੂੰ ਬੱਸ ਵਿੱਚ ਗਾਣੇ ਲਾਉਣ ਲਈ ਕਿਹਾ, ਪਰ ਡਰਾਈਵਰ ਨੇ ਇਨਕਾਰ ਕਰ ਦਿੱਤਾ ਅਤੇ ਉਹ ਲੜਕੇ ਵਾਰ-ਵਾਰ ਉਸ ਨੂੰ ਪਰੇਸ਼ਾਨ ਕਰਨ ਲੱਗ ਪਏ। ਪਰ ਡਰਾਈਵਰ ਕੁਝ ਨਾ ਬੋਲਿਆ, ਉਹ ਚੁੱਪ ਰਿਹਾ। ਕੁਝ ਲੜਕੇ ਡਰਾਈਵਰ ਨੂੰ ਬੱਸ ਤੇਜ਼ ਕਰਨ ਲਈ ਆਖਣ ਲੱਗੇ, ਪਰ ਡਰਾਈਵਰ ਨੇ ਆਪਣੀ ਸਪੀਡ ਨਾ ਛੱਡੀ। ਉਹ ਲੜਕੇ ਲੜਾਈ ਦੇ ਬਹਾਨੇ ਬਣਾਉਣ ਲੱਗ ਪਏ। ਇਸ ਬਹਿਸ ਕਰਦੇ ਕਰਦੇ ਬੱਸ ਆਪਣੀ ਮੰਜ਼ਿਲ ਤੇ ਪਹੁੰਚ ਗਈ। ਇੰਦਰ ਦੇ ਚਾਚੇ ਦੇ ਆਨੰਦ ਕਾਰਜ ਹੋਏ। ਬਰਾਤੀ ਬੱਸ ਵਿੱਚ ਬੈਠਣ ਲੱਗ ਪਏ। ਕੁਝ ਬਰਾਤੀਆਂ ਨੇ ਸ਼ਰਾਬ ਦੀਆਂ ਬੋਤਲਾਂ ਬੱਸ ਵਿੱਚ ਖੋਹ ਲਈਆਂ ਅਤੇ ਸ਼ਰਾਬ ਬੱਸ ਵਿੱਚ ਹੀ ਪੀਣ ਲੱਗ ਪਏ।
ਅਤੇ ਡਰਾਈਵਰ ਨੂੰ ਵਾਰ-ਵਾਰ ਕਹਿਣ ਲੱਗ ਪਏ ਕਿ ਤੂੰ ਵੀ ਦਾਰੂ ਪੀ ਲੈ। ਡਰਾਈਵਰ ਨੇ ਬੜੀ ਨਿਮਰਤਾ ਦੇ ਨਾਲ ਕਿਹਾ, ਮੈਂ ਅੰਮ੍ਰਿਤਧਾਰੀ ਗੁਰਸਿੱਖ ਹਾਂ, ਮੈਂ ਦਾਰੂ ਨੂੰ ਹੱਥ ਵੀ ਨਹੀਂ ਲਾਉਂਦਾ। ਉਸਨੇ ਗੱਡੀ ਤੋਰ ਲਈ। ਕੁਝ ਚੱਲਣ ਤੋਂ ਬਾਅਦ ਉਸ ਨੂੰ ਰੁਕਣ ਦੇ ਲਈ ਕਿਹਾ ਗਿਆ। ਡਰਾਈਵਰ ਨੇ ਗੱਡੀ ਰੋਕ ਦਿੱਤੀ। ਕੁਝ ਸ਼ਰਾਬੀ ਨੌਜਵਾਨ ਡਰਾਈਵਰ ਦੀ ਕੁੱਟਮਾਰ ਕਰਨ ਲੱਗ ਪਏ ਅਤੇ ਉਸ ਦੇ ਉੱਪਰ ਸ਼ਰਾਬ ਵੀ ਡੋਲ੍ਹਣ ਲੱਗ ਪਏ। ਉਸ ਦੀ ਪੱਗ ਵੀ ਲਾਹ ਦਿੱਤੀ ਅਤੇ ਸਿਰ 'ਚ ਵੀ ਸ਼ਰਾਬ ਪਾ ਦਿੱਤੀ। ਕੁਝ ਬੰਦਿਆਂ ਦੇ ਕਹਿਣ 'ਤੇ ਬੱਸ ਨੂੰ ਫੇਰ ਤੋਰਿਆ ਗਿਆ। ਡਰਾਈਵਰ ਨੇ ਆਪਣੇ ਖਿਆਲਾਂ ਵਿੱਚ ਆਪਣੀ ਬਹੁਤ ਹੀ ਬੇਇੱਜ਼ਤੀ ਮਹਿਸੂਸ ਕੀਤੀ। ਉਸਨੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਸੋਚਿਆ। ਉਹ ਕੰਡਕਟਰ ਨੂੰ ਆਖਣ ਲੱਗਾ, ਮੈਂ ਜਦੋਂ ਦਰਿਆ ਦੇ ਨੇੜੇ ਪਹੁੰਚਿਆ ਤਾਂ ਗੱਡੀ ਹੌਲੀ ਕਰਾਂਗਾ, ਤੂੰ ਉੱਤਰ ਜਾਵੀਂ ਤੇ ਮੈਂ ਆਪਣੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਗੱਡੀ ਨੂੰ ਦਰਿਆ ਵਿੱਚ ਸੁੱਟ ਦੇਣਾ ਹੈ। ਡਰਾਈਵਰ ਨੇ ਇਸੇ ਤਰ੍ਹਾਂ ਹੀ ਕੀਤਾ, ਗੱਡੀ ਨੂੰ ਦਰਿਆ ਵਿੱਚ ਸੁੱਟ ਦਿੱਤਾ। ਡਰਾਈਵਰ ਨੇ ਆਪਣੀ ਬੇਇੱਜ਼ਤੀ ਦਾ ਬਦਲਾ ਤਾਂ ਲੈ ਲਿਆ। ਇੰਦਰ ਦੇ ਚਾਚੇ ਦਾ ਵਿਆਹ ਨਾ ਭੁੱਲਣ ਵਾਲੀ ਘਟਨਾ ਬਣ ਗਿਆ। ਕੁਝ ਸ਼ਰਾਬੀਆਂ ਦੀ ਗਲਤੀ ਕਾਰਨ ਬੇਕਸੂਰ ਲੋਕਾਂ ਦੀ ਜਾਨ ਚਲੀ ਗਈ। ਸਿੱਟਾ: ਸਹੀ ਸਿੱਖਿਆ ਕਰਨ ਵਾਲੇ ਇਨਸਾਨ ਦੀ ਬੇਕਸੂਰੋਂ ਕਦੇ ਵੀ ਬੇਇੱਜ਼ਤੀ ਜਾਂ ਮਾੜਾ ਸ਼ਬਦ ਨਹੀਂ ਕਹਿਣਾ ਚਾਹੀਦਾ ਅਤੇ ਕਿਸੇ ਬੇਕਸੂਰ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਧੰਨਵਾਦ। ਜੇ ਗਲਤੀ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।